ਆਏ, ਮੇਰੇ ਜਿਹੜੇ ਬੱਚਿਆਂ ਦੇ ਰਿਜ਼ਲਟ ਹੈ ਹਮੇਸ਼ਾ ਅਧਿਆਪਕ ਉਹ ਹੁੰਦਾ ਜੋ ਵਿਦਿਆਰਥੀ ਦੀਆਂ ਅੱਖਾਂ ਨਾਲ ਦੇਖੇ, ਵਿਦਿਆਰਥੀ ਦੇ ਕੰਨਾਂ ਨਾਲ ਸੁਣੇ ਔਰ ਵਿਦਿਆਰਥੀ ਤਰ੍ਹਾਂ ਹੀ ਮਹਿਸੂਸ ਕਰੇ। ਮੀਨਸ ਤੁਸੀਂ ਜਿਹੜਾ ਵਿਦਿਆਰਥੀ ਬਣ ਕੇ ਹੀ ਸੋਚੋ ਤਾਂ ਇੱਕ ਚੰਗਾ ਅਧਿਆਪਕ ਉਹ ਆ, ਉਹਨਾਂ ਦੀ ਸਾਈਕੋਲੋਜੀ ਨੂੰ ਸਮਝੇ।
ਸਿੱਖਿਆ ਦੇ ਖੇਤਰ ਵਿੱਚ ਮਾਣਮੱਤੀਆਂ ਪ੍ਰਾਪਤੀਆਂ ਕਰਨ ਵਾਲੇ ਅਧਿਆਪਕਾਂ ਨੂੰ ਪੰਜਾਬ ਸਰਕਾਰ ਵੱਲੋਂ ਹਰੇਕ ਸਾਲ 5 ਸਤੰਬਰ ਨੂੰ ਵਿਸ਼ੇਸ਼ ਸਨਮਾਨ ਦੇ ਕੇ ਨਿਵਾਜਿਆ ਜਾਂਦਾ ਹੈ ਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵੀ ਸਾਡੇ ਨਾਲ ਮੌਜੂਦ ਨੇ ਅਧਿਆਪਕ ਡਾਕਟਰ ਸਵਰਨਜੀਤ ਕੌਰ ਉੱਭਾ, ਜਿਨ੍ਹਾਂ ਨੂੰ ਪੰਜਾਬ ਸਰਕਾਰ ਵੱਲੋਂ ਰਾਜ ਪੁਰਸਕਾਰ ਨਾਲ ਸਨਮਾਨਿਆ ਗਿਆ। ਅਸੀਂ ਗੱਲ ਕਰਦੇ ਹਾਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਰਹੰਦ ਮੰਡੀ ਦੇ ਵਿੱਚ ਬਤੌਰ ਅਧਿਆਪਕਾ ਵਜੋਂ ਸੇਵਾਵਾਂ ਨਿਭਾ ਰਹੇ ਨੇ। ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ।
Thank you ਜੀ, thank you so much.
ਹਾਂਜੀ ਮੈਮ, ਕਿਵੇਂ ਦੇਖਦੇ ਹੋ ਤੁਸੀਂ ਇਹ ਜੋ ਪੰਜਾਬ ਸਰਕਾਰ ਵੱਲੋਂ ਅਵਾਰਡ ਮਿਲਿਆ ਹੈ, ਕਿਹੜੀਆਂ-ਕਿਹੜੀਆਂ ਮੁੱਖ ਪ੍ਰਾਪਤੀਆਂ ਨੂੰ ਮੁੱਖ ਰੱਖ ਕੇ ਇਹ ਦਿੱਤਾ ਗਿਆ?
ਦੇਖੋ ਜੀ, ਜਦੋਂ ਇਹ ਅਵਾਰਡ ਮਿਲਦਾ ਤੇ ਇਹਦੀਆਂ ਕੁਝ ਉਹ ਹੁੰਦੀਆਂ, ਕੈਟਾਗਰੀਜ਼ ਹੁੰਦੀਆਂ ਨੇ, ਉਹਨਾਂ ਵਿੱਚ ਸਾਨੂੰ ਆਪਣਾ ਦਿਖਾਉਣਾ ਪੈਂਦਾ ਹੈਗਾ ਵੀ ਤੁਸੀਂ ਕੀ ਕੀ ਕੰਮ ਕੀਤੇ ਡਿਫਰੈਂਟ। ਜੇ ਮੈਂ ਕੁਆਲੀਫਿਕੇਸ਼ਨ ਦੀ ਗੱਲ ਕਰਾਂ ਤਾਂ ਮੇਰੀ ਕੁਆਲੀਫਿਕੇਸ਼ਨ ਹੈ MA Economics, MCom, MEd, PhD, ਇਹ ਮੈਂ ਕੀਤੀ ਹੋਈ ਹੈ। ਤੇ ਉਸ ਤੋਂ ਬਾਅਦ ਤੁਸੀਂ ਸਕੂਲ ਲਈ ਕੀ ਯੋਗਦਾਨ ਪਾਇਆ, ਤੁਹਾਡੇ ਬੱਚਿਆਂ ਦੇ ਕੀ ਰਿਜ਼ਲਟ ਆਏ। ਮੇਰੇ ਜਿਹੜੇ ਬੱਚਿਆਂ ਦੇ ਰਿਜ਼ਲਟ ਹੈ ਹਮੇਸ਼ਾ ਪੋਜ਼ੀਟਿਵ ਤਾਂ ਹੁੰਦੇ ਹੀ ਹੁੰਦੇ ਆ ਕਿ ਮੇਰੇ 80% ਤੋਂ ਜ਼ਿਆਦਾ ਸਟੂਡੈਂਟਸ ਦੇ ਨੰਬਰ 80% ਤੋਂ ਜ਼ਿਆਦਾ ਹੀ ਹੁੰਦੇ ਨੇ। ਇਹਦੇ ਲਈ ਮੈਂ ਬੱਚਿਆਂ ਨੂੰ ਮੋਟੀਵੇਟ ਕਰਦੀ ਹਾਂ। ਜਿਹੜੇ ਬੱਚੇ ਦੇ 95% ਤੋਂ ਅਬਵ ਮਾਰਕਸ ਆਉਂਦੇ ਨੇ, ਉਹਨਾਂ ਨੂੰ ਮੈਂ 2500 ਰੁਪਏ ਕੈਸ਼ ਇਨਾਮ, ਨਾਲ ਇੱਕ ਮੋਮੈਂਟੋ, ਨਾਲ ਇੱਕ ਬੁੱਕ ਦਿੰਦੀ ਹਾਂ। ਔਰ ਜਿਹੜੇ ਵੀ ਬੱਚਿਆਂ ਦੇ 90% ਤੋਂ ਉੱਤੇ ਨੰਬਰ ਆਉਂਦੇ ਨੇ, ਮੈਂ ਹਰੇਕ ਬੱਚੇ ਨੂੰ 500 ਰੁਪਈਆ ਕੈਸ਼, ਇੱਕ ਬੁੱਕ ਔਰ ਇੱਕ ਮੋਮੈਂਟੋ ਦਿੰਦੀ ਹੈਗੀ ਹਾਂ।
ਤਾਂ ਮੈਮ, ਕੀ ਦੇਖਦੇ ਹੋ ਤੁਸੀਂ, ਤੁਹਾਡੇ ਮੁਤਾਬਕ ਇੱਕ ਚੰਗਾ ਅਧਿਆਪਕ ਕਿਹੋ ਜਿਹਾ ਹੋਣਾ ਚਾਹੀਦਾ ਤੇ ਵਿਦਿਆਰਥੀਆਂ ਨਾਲ ਉਹਨਾਂ ਦੇ ਰਿਸ਼ਤੇ ਕਿਹੋ ਜਿਹੇ ਹੋਣੇ ਚਾਹੀਦੇ ਨੇ?
ਮੈਨੂੰ ਯਾਦ ਆਉਂਦਾ ਸਵਾਮੀ ਵਿਵੇਕਾਨੰਦ ਦੀ ਇੱਕ ਕਥਨ ਵੀ ਇੱਕ ਚੰਗਾ ਅਧਿਆਪਕ ਉਹ ਹੁੰਦਾ ਜੋ ਵਿਦਿਆਰਥੀ ਦੀਆਂ ਅੱਖਾਂ ਨਾਲ ਦੇਖੇ, ਵਿਦਿਆਰਥੀ ਦੇ ਕੰਨਾਂ ਨਾਲ ਸੁਣੇ ਔਰ ਵਿਦਿਆਰਥੀ ਤਰ੍ਹਾਂ ਹੀ ਮਹਿਸੂਸ ਕਰੇ। ਮੀਨਸ ਤੁਸੀਂ ਜਿਹੜਾ ਵਿਦਿਆਰਥੀ ਬਣ ਕੇ ਹੀ ਸੋਚੋ ਤਾਂ ਇੱਕ ਚੰਗਾ ਅਧਿਆਪਕ ਉਹ ਆ, ਉਹਨਾਂ ਦੀ ਸਾਈਕੋਲੋਜੀ ਨੂੰ ਸਮਝੇ, ਉਹਨਾਂ ਦੇ ਲੈਵਲ ਤੇ ਜਾ ਕੇ ਪੜ੍ਹਾਵੇ। ਔਰ ਮੇਰੀ ਹਮੇਸ਼ਾ ਇਹ ਕੋਸ਼ਿਸ਼ ਹੁੰਦੀ ਹੈ ਮੈਂ ਬੱਚਿਆਂ ਨਾਲ ਜਿਹੜਾ ਹਾਸੇ ਖੇਡੇ ਦੇ ਵਿੱਚ ਪੜ੍ਹਾਵਾਂ, ਵਧੀਆ ਉਹਨਾਂ ਨੂੰ ਫਰੈਂਡਲੀ ਰਹਿ ਕੇ ਪੜ੍ਹਾਵਾਂ।
ਵਿਦਿਆਰਥੀਆਂ ਨੂੰ ਜੀ ਕਿਹੋ ਜਿਹੀਆਂ ਗਤੀਵਿਧੀਆਂ ਦੇ ਵਿੱਚ ਤੁਸੀਂ ਹਿੱਸਾ ਲੈਣ ਲਈ ਪ੍ਰੇਰਿਤ ਕਰਦੇ ਹੋ ਤਾਂ ਕਿ ਉਹ ਆਪਣੇ ਭਵਿੱਖ ਦੇ ਵਿੱਚ, ਜ਼ਿੰਦਗੀ ਦੇ ਵਿੱਚ ਸਫਲ ਇਨਸਾਨ ਬਣ ਸਕਣ?
ਵਿਦਿਆਰਥੀ ਦੀ ਜਿਹੜੀ ਹਾਰਮੋਨੀਅਸ ਡਿਵੈਲਪਮੈਂਟ ਹੋਣੀ ਚਾਹੀਦੀ ਹੈ। ਇਕੱਲਾ ਇਹ ਵੀ ਨਹੀਂ ਕਹਿ ਸਕਦੇ ਵੀ ਕਿਤਾਬੀ ਗਿਆਨ ਹੀ ਕਾਫੀ ਨਹੀਂ ਹੁੰਦਾ, ਉਹਨੂੰ ਆਪਣੇ ਆਲੇ ਦੁਆਲੇ ਦਾ ਗਿਆਨ, ਉਹਨੂੰ ਖੇਡਾਂ ਦੇ ਵਿੱਚ ਪਾਰਟੀਸਪੇਟ ਕਰਨਾ ਚਾਹੀਦਾ, ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਦੇ ਵਿੱਚ ਪਾਰਟੀਸਪੇਟ ਕਰਨਾ ਚਾਹੀਦਾ। ਇਸ ਜਿਹੜਾ ਵਾਈਡ ਨੌਲੇਜ ਲੈਣੀ ਚਾਹੀਦੀ ਹੈ ਆਲੇ ਦੁਆਲੇ ਬਾਰੇ ਵੀ। ਜੇਕਰ ਉਹ ਚਾਰੇ ਪਾਸੇ ਹੀ ਆਪਣੇ ਜਿਹੜੇ ਕੰਨ ਖੁੱਲ੍ਹੇ ਰੱਖੂਗਾ, ਅੱਖਾਂ ਵਿਸ਼ਾਲ ਕਰਕੇ ਦੇਖੂਗਾ, ਫੇਰ ਹੀ ਜ਼ਿੰਦਗੀ 'ਚ ਕਾਮਯਾਬ ਹੋਊ, ਉਹ 'ਚ ਲੀਡਰਸ਼ਿਪ ਕੁਆਲਿਟੀਜ਼ ਪੈਦਾ ਹੋਣ। ਔਰ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਹਮੇਸ਼ਾ ਅਸੀਂ ਬੱਚਿਆਂ ਨੂੰ ਅੱਗੇ ਕਰੀਏ ਤਾਂ ਕਿ ਬੱਚਿਆਂ ਨੂੰ ਬੋਲਣ ਦੇ ਵਿੱਚ ਵੀ ਕੋਈ ਪ੍ਰੋਬਲਮ ਨਾ ਆਵੇ, ਉਹਨਾਂ ਦੇ ਵਿੱਚ ਕੌਨਫੀਡੈਂਸ ਪੈਦਾ ਹੋਵੇ।
ਤਾਂ ਮੈਡਮ, ਕੀ ਦੇਖਦੇ ਹੋ ਤੁਸੀਂ ਇੱਕ ਬਤੌਰ ਚੰਗੇ ਅਧਿਆਪਕ ਹੋਣ ਦੇ ਨਾਲ ਨਾਲ ਤੁਹਾਡੀਆਂ ਹੋਰ ਵੀ ਤੁਹਾਡੇ ਕਿਹੜੇ ਕਿਹੜੇ ਸ਼ੌਂਕ ਆਪਾਂ ਕਹਿ ਸਕਦੇ ਹਾਂ, ਕਿਹੜੇ ਕਿਹੜੇ ਨੇ ਤੁਹਾਡੇ ਸ਼ੌਂਕ?
ਮੇਰਾ ਜੀ ਵੈਸੇ ਸ਼ੌਂਕ ਹੈਗਾ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਵਿੱਚ ਮੈਂ ਆਪ ਖੁਦ ਪਾਰਟੀਸਪੇਟ ਕੀਤਾ ਗਿੱਧੇ ਦੇ ਵਿੱਚ ਔਰ ਪਲੇ ਕਰਦੀ ਰਹੀ ਹਾਂ, ਔਰ ਮੇਰੀ ਕੋਸ਼ਿਸ਼ ਵੀ ਇਹੀ ਹੁੰਦੀ ਹੈ ਵੀ ਬੱਚਿਆਂ ਨੂੰ ਵੀ ਇਹ ਨਾਲ ਦੀ ਨਾਲ ਮੈਂ ਤਿਆਰ ਕਰਵਾਉਂਦੀ ਰਹਾਂ।
ਸੋ ਇਸ ਤਰ੍ਹਾਂ ਡਾਕਟਰ ਸਵਰਨਜੀਤ ਕੌਰ ਉੱਬਾ, ਜਿਨ੍ਹਾਂ ਨੂੰ ਰਾਜ ਪੁਰਸਕਾਰ ਨਾਲ ਪੰਜਾਬ ਸਰਕਾਰ ਵੱਲੋਂ ਸਨਮਾਨਿਤ ਕੀਤਾ ਗਿਆ, ਨਾਲ ਸਾਡੇ ਮੌਜੂਦ ਨੇ ਸਕੂਲ ਦੇ ਪ੍ਰਿੰਸੀਪਲ ਨੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਰਹੰਦ ਮੰਡੀ ਦੇ।
ਸੋ
ਹਾਂਜੀ ਡਾਕਟਰ ਸਾਹਿਬ, ਪ੍ਰਿੰਸੀਪਲ ਸਾਹਿਬ, ਕੀ ਕਹਿਣਾ ਚਾਹੋਗੇ, ਕਿਉਂਕਿ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਹੋਰ ਵੀ ਅਧਿਆਪਕਾਂ ਨੂੰ ਨਿਵਾਜਿਆ ਗਿਆ ਤੇ ਤੁਹਾਡੇ ਸਕੂਲ ਨੂੰ ਵੀ ਬੜਾ ਮਾਣ ਮਿਲਿਆ ਮੈਡਮ ਨੂੰ ਰਾਜ ਪੁਰਸਕਾਰ ਨਾਲ?
ਸਰ, ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਡਾਕਟਰ ਸਵਰਨਜੀਤ ਕੌਰ ਉੱਬਾ ਮੈਡਮ ਨੂੰ ਦਿਲੋਂ ਵਧਾਈ ਦੇਣਾ ਚਾਹੂੰਗਾ। ਮੇਰਾ ਸਾਰਾ ਸਟਾਫ ਬਹੁਤ ਮਿਹਨਤੀ ਹੈ ਔਰ ਮੈਡਮ ਦੇ ਕੰਮ ਬਹੁਤ ਨਿਵੇਕਲੇ ਨੇ। ਜਿਹੜੇ ਬੱਚੇ 95% ਤੋਂ ਉੱਪਰ ਕਮਰਸ ਨੰਬਰ ਲੈਂਦੇ ਨੇ, ਮੈਡਮ ਆਪਣੀ ਜੇਬ ਤੋਂ 2500 ਰੁਪਏ ਦਿੰਦੇ ਨੇ ਔਰ ਜਿਹੜੇ ਬੱਚੇ 90% ਤੋਂ ਉੱਪਰ ਜਾਂਦੇ ਨੇ, ਉਹਨਾਂ ਨੂੰ 500 ਰੁਪਏ ਨਗਦ ਪ੍ਰਾਈਜ਼, ਮੋਮੈਂਟੋ ਤੇ ਇੱਕ ਸਰਟੀਫਿਕੇਟ। ਤੇ ਮੇਰੇ ਲਈ ਬਹੁਤ ਮਾਣ ਦੀ ਗੱਲ ਹੈ ਕਿ ਇਹ ਮੈਡਮ ਦਾ ਪਰਿਵਾਰ ਜੋ ਵੀ ਸਕੂਲ ਦੇ ਕੋਈ ਜ਼ਰੂਰਤ ਹੈ, ਕੋਈ ਜ਼ਰੂਰਤਮੰਦ ਮੇਰੀ ਵਿਦਿਆਰਥਣਾਂ ਨੂੰ, ਮੇਰੀ ਬੱਚਿਆਂ ਨੂੰ ਜੁੱਤੇ, ਕੋਈ ਉਹਨਾਂ ਦੀ ਵਰਦੀ, ਹੁਣ ਵੀ ਮੇਰੇ ਕੋਲ 40 ਕੋਟੀਆਂ ਪਈਆਂ ਆਉਣ ਵਾਲੀ ਸਰਦੀ 'ਚ, ਕਿ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ ਔਰ ਬਹੁਤ ਖੁਸ਼ ਹਾਂ।
ਮਾਣ ਮਹਿਸੂਸ ਹੋ ਰਿਹਾ ਜੀ?
ਬਹੁਤ ਸਰ, ਮੇਰੀ ਜ਼ਿੰਦਗੀ ਦਾ ਪਹਿਲਾ ਸਕੂਲ ਹੈ ਜਿੱਥੇ ਮੇਰੇ ਕਿਸੇ ਅਧਿਆਪਕ ਨੂੰ ਇਹ ਸਟੇਟ ਅਵਾਰਡ ਮਿਲਿਆ ਹੋਵੇ। ਮੈਂ ਬਹੁਤ ਖੁਸ਼ ਹਾਂ, ਮੇਰੇ ਸਟਾਫ ਮੈਂਬਰਸ ਬਹੁਤ ਖੁਸ਼ ਨੇ ਔਰ ਸਾਰੇ ਸਟਾਫ ਮੈਂਬਰਸ ਬਹੁਤ ਮਿਹਨਤੀ ਨੇ।
ਸੋ ਬਿਲਕੁਲ ਜਿੱਥੇ ਪ੍ਰਿੰਸੀਪਲ ਸਾਹਿਬ ਵੱਲੋਂ ਖੁਸ਼ੀ ਜ਼ਾਹਿਰ ਕੀਤੀ ਗਈ ਹੈ, ਉੱਥੇ ਤੁਸੀਂ ਦੇਖ ਸਕਦੇ ਹੋ ਸਕੂਲ ਦੇ ਕਈ ਅਧਿਆਪਕ ਦੇ ਨਾਲ ਨਾਲ ਵਿਦਿਆਰਥੀ ਵੀ ਹਾਜ਼ਰ ਨੇ। ਵਿਦਿਆਰਥੀਆਂ ਨਾਲ ਗੱਲ ਕਰਦੇ ਹਾਂ। ਹਾਂਜੀ ਰਾਜੇ, ਕੀ ਕਹਿਣਾ ਚਾਹੋਗੇ, ਤੁਹਾਡੇ ਸਕੂਲ ਦੇ ਜੋ ਮੈਡਮ ਨੇ ਇਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਇਨਾਮ ਮਿਲਿਆ, ਤੁਸੀਂ ਕਿੰਨੀ ਕੁ ਖੁਸ਼ੀ ਮਹਿਸੂਸ ਕਰਦੇ ਹੋ?
ਹਾਂਜੀ, ਸਾਨੂੰ ਬਹੁਤ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਸਾਡੇ ਮੈਮ ਨੂੰ ਅਵਾਰਡ ਮਿਲਿਆ ਹੈ। ਜਿਹੜਾ ਇਹ ਮੈਮ ਨੂੰ ਅਵਾਰਡ ਮਿਲਿਆ, ਇਹਦਾ ਸਾਡੇ ਮਾਇੰਡ 'ਤੇ ਬਹੁਤ ਹੀ ਜਿਹੜਾ ਪੋਜ਼ੀਟਿਵ ਇਫੈਕਟ ਪਿਆ ਹੈ। ਅਸੀਂ ਬਹੁਤ ਇੰਸਪਾਇਰ ਹੁੰਦੇ ਹਾਂ ਕਿ ਮੈਮ ਨੂੰ ਅਵਾਰਡ ਮਿਲਿਆ ਹੈ। ਸਾਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ ਕਿ ਜਿਹੜੇ ਸਾਨੂੰ ਟੀਚ ਕਰਦੇ ਆ, ਉਹ ਟੀਚਰ ਨੂੰ ਅਵਾਰਡ ਮਿਲਿਆ ਹੈ। ਮੈਮ ਸਾਨੂੰ ਵੀ, ਸਾਡੇ ਨਾਲ ਵੀ ਬਹੁਤ ਜ਼ਿਆਦਾ ਫਰੈਂਕਲੀ ਰਹਿੰਦੇ ਨੇ। ਮੈਮ ਦਾ ਪੜ੍ਹਾਉਣ ਦਾ ਢੰਗ ਜਿਹੜਾ ਵੇ ਮੈਮ ਦੀ ਬਹੁਤ ਯੂਨੀਕ ਹੈ। ਮੈਮ ਵਿਦ ਐਗਜ਼ਾਮਪਲ ਸਮਝਾਉਂਦੇ ਨੇ, ਜੋ ਕਿ ਸਾਨੂੰ ਬਹੁਤ ਜਲਦੀ ਅਸੀਂ ਕੈਚ ਕਰ ਲੈਂਦੇ ਹਾਂ ਅਤੇ ਸਾਨੂੰ ਲਰਨ ਹੁੰਦਾ ਏ ਬਹੁਤ ਚੰਗੇ ਢੰਗ ਨਾਲ, ਅਤੇ ਸਾਨੂੰ ਕਾਫੀ ਲੰਬੇ ਸਮੇਂ ਤੱਕ ਉਹ ਚੀਜ਼ਾਂ ਯਾਦ ਰਹਿੰਦੀਆਂ ਨੇ। ਸਾਨੂੰ ਬਹੁਤ ਪ੍ਰਾਊਡ ਫੀਲ ਹੁੰਦਾ ਕਿ ਮੈਮ ਨੂੰ ਇਹ ਅਵਾਰਡ ਮਿਲਿਆ। ਮੈਮ ਇਹ ਅਚੀਵਮੈਂਟ ਦੇ ਹੱਕਦਾਰ ਵੀ ਨੇ, ਮੈਮ ਇਹ ਡਿਜ਼ਰਵ ਵੀ ਕਰਦੇ ਸੀਗੇ।
ਹਾਂ, ਇੱਕ ਵਾਰੀ ਫਿਰ ਮੈਡਮ ਨਾਲ ਗੱਲ ਕਰਦੇ ਹਾਂ। ਹਾਂਜੀ ਮੈਮ, ਕਿੰਨਾ ਤਜਰਬਾ ਹੋ ਗਿਆ ਤੁਹਾਨੂੰ ਇਸ ਟੀਚਿੰਗ ਲਾਈਨ ਦੇ ਵਿੱਚ ਜੇ ਗੱਲ ਕੀਤੀ?
ਮੈਂ ਜੀ ਜੁਆਇਨ ਕੀਤਾ ਸੀ ਐਜ਼ ਮੈਥ ਮਿਸਟਰਸ 15th ਜਨਵਰੀ 1999, 1999 ਵਿੱਚ ਮੈਂ ਜੁਆਇਨ ਕੀਤਾ ਸੀ। ਉਸ ਤੋਂ ਬਾਅਦ 2012 ਦੇ ਵਿੱਚ ਮੇਰੀ ਪ੍ਰਮੋਸ਼ਨ ਹੋਈ ਹੈ ਐਜ਼ ਕਾਮਰਸ ਲੈਕਚਰਰ। ਫਿਰ ਮੈਂ ਇਸ ਸਕੂਲ ਦੇ ਵਿੱਚ ਜੁਆਇਨ ਕੀਤਾ ਤੇ ਉਹ 2012 ਤੋਂ ਮੈਂ ਇਸੇ ਸਕੂਲ ਦੇ ਵਿੱਚ ਕੰਮ ਕਰ ਰਹੀ ਹਾਂ।
ਸੋ ਮੈਡਮ ਸਵਰਨਜੀਤ ਉੱਭਾ ਗੱਲਬਾਤ ਕੀਤੀ ਹੈ, ਬੱਚਿਆਂ ਵੱਲੋਂ ਵੀ ਖੁਸ਼ੀ ਜ਼ਾਹਿਰ ਕੀਤੀ ਹੈ ਤੇ ਪ੍ਰਿੰਸੀਪਲ ਸਾਹਿਬ ਵੱਲੋਂ ਵੀ ਆਪਣੇ ਟੀਚਰ ਤੇ ਮਾਣ ਮਹਿਸੂਸ ਕੀਤਾ ਗਿਆ ਤੇ ਕਿਹਾ ਗਿਆ ਕਿ ਇਹੋ ਜਿਹੇ ਅਧਿਆਪਕਾਂ ਨਾਲ ਸਕੂਲ ਦਾ ਮਾਣ ਵੀ ਉੱਚਾ ਹੁੰਦਾ। ਤੇ ਦੱਸ ਦਈਏ ਕਿ ਡਾਕਟਰ ਸਵਰਨਜੀਤ ਕੌਰ ਜੋ ਉੱਭਾ, ਜਿਨ੍ਹਾਂ ਨੂੰ ਰਾਜ ਪੁਰਸਕਾਰ ਨਾਲ ਸਨਮਾਨਿਆ ਗਿਆ, ਇਹਨਾਂ ਦਾ ਅਧਿਆਪਕ ਕਿੱਤੇ ਦੇ ਨਾਲ ਕਾਫੀ ਜੁੜਵਾਂ ਰਿਸ਼ਤਾ ਹੈ, ਕਿਉਂਕਿ ਇਹਨਾਂ ਦੇ ਜੋ ਹਸਬੈਂਡ ਨੇ, ਪਤੀ ਨੇ, ਉਹ ਖਾਲਸਾ ਕਾਲਜ ਪਟਿਆਲਾ, ਉਹਨਾਂ ਦੇ ਪ੍ਰਿੰਸੀਪਲ ਡਾਕਟਰ ਧਰਮਿੰਦਰ ਸਿੰਘ ਉੱਭਾ ਨੇ, ਜਾਣੀ ਪਹਿਚਾਣ ਦੀ ਹਸਤੀ ਨੇ, ਨਾਮਵਰ ਸ਼ਖਸੀਅਤ ਨੇ ਤੇ ਉਹਨਾਂ ਦੀ ਪਤਨੀ ਹੈ ਡਾਕਟਰ ਸਵਰਨਜੀਤ ਕੌਰ ਉੱਭਾ, ਜਿਨ੍ਹਾਂ ਨੂੰ ਸਰਹੰਦ ਮੰਡੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਉਹ ਸਕੂਲ ਦੇ ਵਿੱਚ ਪੜ੍ਹਾਉਂਦੇ ਨੇ ਤੇ ਇਹਨਾਂ ਨੂੰ ਪੰਜਾਬ ਸਰਕਾਰ ਵੱਲੋਂ ਰਾਜ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਜਗਦੇਵ ਸਿੰਘ, PTC news, Fatehgarh Sahib.